ਸਾਡਾ ਹੱਕ, ਸਾਡਾ ਹੱਕ। ਨਵੇਂ ਪੰਚਾਂ ਸਰਪੰਚਾਂ ਦਾ ਬਾਈਕਾਟ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਸੀਐਮ ਭਗਵੰਤ ਮਾਨ ਮੁਰਦਾਬਾਦ, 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 ਰਾਮ ਮਾਜਰਾ ਮੁਰਦਾਬਾਦ, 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 ਪਠਾਨ ਮਾਜਰਾ ਮੁਰਦਾਬਾਦ, ਮੁਰਦਾਬਾਦ।
ਕਰਕੇ ਹੋਇਆ ਜੀ ਕਿ ਜੋ ਸਾਨੂੰ ਸੰਵਿਧਾਨਕ ਹੱਕ ਮਿਲੇ ਹੋਏ ਨੇ, ਉਹ ਸਾਡੇ ਕ੍ਰਸ਼ ਹੋ ਗਏ, ਕੁਚਲ ਤੇ, ਠੀਕ ਆ। ਇਸ ਕਰਕੇ ਅਸੀਂ ਆਏ ਹਾਂ ਉਰੇ ਕਿ ਅਸੀਂ ਆਪਣੀ ਸਲਾਹ ਕਰ ਰਹੇ ਹਾਂ ਵੀ ਅਸੀਂ ਹੁਣ ਅੱਗੇ ਕੀ ਕਰੀਏ।
ਕਿਵੇਂ ਤੁਹਾਡੇ ਜਿਹੜੇ ਜਿਹੜੇ ਉਹ ਉਮੀਦਾਂ ਨੇ ਤੇ ਖਰਾ ਕਿਉਂ ਨਹੀਂ ਉਤਰ ਪਾਏ, ਕਿਉਂ ਨਹੀਂ ਸਰਕਾਰ ਤੁਹਾਡੇ ਤੇ ਕਹਿਣੇ ਚੱਲ ਪਈਆਂ, ਕੀ ਕਾਰਨ?
ਕਾਰਨ ਇਹ ਹੈ ਜੀ, ਦੇਖੋ ਸਰਪੰਚੀ ਦੀਆਂ ਵੋਟਾਂ ਨੇ, ਸਭ ਨੂੰ ਪਤਾ, ਐਲਾਨ ਹੋਇਆ ਪੰਦਰਾਂ ਤਰੀਕ ਨੂੰ ਪੈਣੀਆਂ ਨੇ। ਸਰਪੰਚ ਵੋਟਾਂ ਦਾ ਇਹ ਹੁੰਦਾ ਹੈ ਕਿ ਵੋਟ ਦੇ ਵਿੱਚ ਬੰਦਾ ਜਨਤਾ ਜਿਹਨੂੰ ਚਾਹੇ ਚੁਣ ਲਵੇ, ਪਰ ਜੇ ਕਿਸੇ ਨੂੰ ਉਹਦੇ ਵਿੱਚ ਪਾਰਟੀਸਪੇਟ ਕਰਨ ਤੋਂ ਹੀ ਰੋਕ ਦਿੱਤਾ ਜਾਵੇ ਜ਼ਬਰਦਸਤੀ, ਉਹ ਤਾਂ ਬਿਲਕੁਲ ਗਲਤ ਹੈ ਜੀ, ਉਹਦਾ ਕੋਈ ਡੈਮੋਕ੍ਰੇਸੀ ਨਹੀਂ ਹੈ।
ਸਾਡੇ ਜ਼ਬਰਦਸਤੀ ਕਿੰਨੇ ਕੀਤੀ?
ਸਾਡੇ ਨਾਲ ਜ਼ਬਰਦਸਤੀ ਕੀਤੀ ਹੈ ਜੀ, ਸਾਡੇ ਪਿੰਡ ਦਾ ਮੁੰਡਾ ਹੈ ਜਿਹੜਾ ਕਿ ਸਰਪੰਚੀ ਦਾ ਉਮੀਦਵਾਰ ਖੜ੍ਹਾ ਸੀ, ਉਹਦਾ ਨਾਮ ਅੰਮ੍ਰਿਤਪਾਲ ਸਿੰਘ ਉਰਫ ਅਭੀ, ਪੁੱਤਰ ਅਜੈਬ ਸਿੰਘ। ਉਹ ਆਪਣੇ ਕਾਗਜ਼ ਇੱਕ ਤਰੀਕ ਨੂੰ ਭਰਿਆ ਸੀਗਾ। ਸਾਨੂੰ ਦੋ ਤਿੰਨ ਦੀ ਸੀ ਛੁੱਟੀ, ਚਾਰ ਤਰੀਕ ਨੂੰ ਅਸੀਂ ਆਪਣੇ ਕਾਗਜ਼ ਕੰਪਲੀਟ ਕਰਕੇ ਸਾਡੇ ਪੰਚ ਪੰਚਾਂ ਦੇ ਜਿਹੜੇ ਨੋਮੀਨੇਸ਼ਨ ਤੇ ਸਰਪੰਚ ਦਾ ਨੋਮੀਨੇਸ਼ਨ ਭਰਨ ਗਏ ਸੀ। ਉਹ ਵੀਡੀਓ ਦਫ਼ਤਰ ਦੇ ਵਿੱਚ, ਅਸੀਂ ਵੀਡੀਓ ਦਫ਼ਤਰ ਦੇ ਗੇਟ ਦੇ ਬਾਹਰ ਖੜ੍ਹੇ ਹਾਂ, ਸਾਡੇ ਵਾਸਤੇ ਗੇਟ ਖੁੱਲ੍ਹ ਰਿਹਾ ਗਿਆਰਾਂ ਵਜੇ। ਉਹ ਕਿੱਥੇ ਕਿਸ ਤਰ੍ਹਾਂ ਵੜ ਗਏ ਅੰਦਰ, ਉਹ ਚਾਲੀ ਪੰਜਾਹ ਬੰਦੇ ਲੈ ਕੇ ਅੰਦਰ ਹੈ, ਪੁਲਿਸ ਬਿਲਡਿੰਗ ਦੇ ਆਲੇ ਦੁਆਲੇ ਲੱਗੀ ਹੋਈ ਹੈ। ਉਹ ਕਿਸ ਤਰ੍ਹਾਂ ਆ ਸਾਡੇ ਬੰਦੇ ਅੰਦਰ ਜਾਂਦੇ ਨੇ, ਇਸ਼ਾਰਾ ਹੁੰਦਾ ਹੈ ਅੰਮ੍ਰਿਤਪਾਲ ਸਿੰਘ ਦਾ, ਕਾਗਜ਼ ਪਾੜ ਦਿੱਤੇ ਜਾਂਦੇ ਨੇ, ਨਾ ਭਰਨ ਦਿੱਤੇ ਜਾਂਦੇ ਨੇ, ਭਰਨਾ ਤਾਂ ਦੂਰ ਦੀ ਗੱਲ ਹੈ, ਉੱਥੇ ਪਹੁੰਚਣ ਵੀ ਦਿੱਤਾ ਜਾਂਦਾ। ਜੇ ਕੋਈ ਪਹੁੰਚ ਵੀ ਗਿਆ ਤਾਂ ਉੱਥੇ ਫੜ ਕੇ ਪਾੜ ਤੇ।
ਉਹ ਤੂੰ ਫੇਰ ਲੰਘ ਇੱਧਰ ਆ ਜਾ।
ਜੇ ਕਿਸੇ ਦੇ ਭਰੇ ਵੀ ਗਏ, ਚਲੋ ਚੋਰੀ ਚਪੋਰੀ ਭਰ ਵੀ ਆਇਆ, ਨਹੀਂ ਉਹਨਾਂ ਤੋਂ ਪਹਿਲਾਂ ਭਰਤੇ ਜਾਂ ਕੀ ਹੋਇਆ, ਉਹਨਾਂ ਦੇ ਰੱਦ ਕਰਤੇ ਜੀ। ਮਤਲਬ ਇਹ ਤਾਂ ਇੱਕ ਸਾਜ਼ਿਸ਼ ਦੇ ਤਹਿਤ ਸਾਡੇ ਉੱਤੇ ਥੋਪਿਆ ਗਿਆ। ਠੀਕ ਆ। ਉਹਨੂੰ ਪੂਰੀ ਐਮ ਐਲ ਏ ਸਾਹਿਬ ਦੀ ਜੋ ਕਹਿੰਦਾ ਸ਼ਹਿ ਹੈ, ਪੁਲਿਸ ਵਾਲਿਆਂ ਨੇ ਸਾਡੇ ਕਾਗਜ਼ ਪੜਵਾਏ ਨੇ, ਨਾਲ ਲਿਜਾ ਕੇ ਸਾਨੂੰ ਅੰਦਰ ਵਾੜਿਆ, ਉਹਨਾਂ ਨੂੰ ਵੀ ਸ਼ਹਿ, ਉਹਦੀ ਵੀ ਸ਼ਹਿ ਹੈ। ਪਲੱਸ ਪ੍ਰਸ਼ਾਸਨ ਦੀ ਸਾਨੂੰ ਤਾਂ ਇਹੀ ਲੱਗਦਾ ਵੀ ਸ਼ਹਿ ਜਿਹੜਾ ਸਾਨੂੰ ਇਨਸਾਫ ਨਹੀਂ ਦੇ ਰਿਹਾ। ਜੇ ਇਨਸਾਫ ਦੇ ਦੂ ਅਸੀਂ ਕਹਿ ਦਾਂਗੇ ਨਹੀਂ ਹੈਗਾ।
ਕੀ ਮੰਗ?
ਮੰਗ ਅਸੀਂ ਇਹ ਕਰਦੇ ਹਾਂ ਜੀ ਵੀ ਦੇਖੋ, ਜਿਵੇਂ ਹੁਣ ਸਾਡੇ ਕਾਗਜ਼ ਪਾੜ ਤੇ ਸਾਨੂੰ ਇਸ ਪ੍ਰਕਿਰਿਆ 'ਚ ਹਿੱਸਾ ਨਹੀਂ ਲੈਣ ਦਿੱਤਾ ਗਿਆ, ਇਹ ਪ੍ਰਕਿਰਿਆ ਮੁੜ ਕਰਕੇ ਬਹਾਲ ਸਾਨੂੰ ਟਾਈਮ ਦੇ ਕੇ ਸਾਡੇ ਪਿੰਡ ਦੇ ਜਿਹੜੇ ਬੰਦੇ ਫਾਰਮ ਭਰਨਾ ਚਾਹੁੰਦੇ ਨੇ, ਜਿਨ੍ਹਾਂ ਦੇ ਪਟੇ ਨੇ ਜਾਂ ਕੋਈ ਹੋਰ ਵੀ ਭਰਨਾ ਚਾਹੁੰਦਾ, ਉਹਨਾਂ ਦੇ ਫਾਰਮ ਭਰਾ ਕੇ ਸਾਨੂੰ ਉਹ ਦਿੱਤਾ ਜਾਵੇ, ਮੌਕਾ ਦਿੱਤਾ ਜਾਵੇ ਨੋਮੀਨੇਸ਼ਨ ਭਰਨ ਦਾ, ਇਲੈਕਸ਼ਨ ਪਾਰਟੀਸਪੇਟ ਕਰਨ ਦਾ। ਉਸ ਤੋਂ ਇਲਾਵਾ ਜਿਹੜੇ ਬੰ ਜਿਹੜਾ ਬੰਦਾ ਹੁਣੀ ਪੰਜਾਹ ਗੁੰਡੇ ਲੈ ਕੇ ਉੱਥੇ ਬੈਠਾ ਹੈ, ਸਾਨੂੰ ਇਹ ਵੀ ਡਰ ਹੈ ਕਿ ਉਹ ਸਾਡੇ ਪਿੰਡ 'ਚ ਇਲੈਕਸ਼ਨ ਵੀ ਸ਼ਾਂਤੀਪੂਰਨ ਨਹੀਂ ਹੋਣ ਦੇਗਾ। ਅਸੀਂ ਤਾਂ ਇਹ ਵੀ ਕਹਿੰਦੇ ਹਾਂ ਵੀ ਕਿਸੇ ਵਧੀਆ ਅਫਸਰ ਦੀ ਡਿਊਟੀ ਲਾਈ ਜਾਵੇ ਚੌਰੇ ਪਿੰਡ 'ਚ, ਫੋਰਸ ਲਾਈ ਜਾਵੇ, ਆਲੇ ਦੁਆਲੇ ਪਿੰਡ ਦੇ ਬੂਥ ਦੇ ਆਲੇ ਦੁਆਲੇ ਪੁਲਿਸ ਘੇਰੇ ਤੇ ਜਿਸ ਕੋਲ ਵੋਟਰ ਕਾਰਡ ਹੋਵੇ ਉਸੇ ਨੂੰ ਵੋਟ ਪਾਉਣ ਦਿੱਤੀ ਜਾਵੇ ਤਾਂ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਣ। ਜਿਹਨੂੰ ਜਨਤਾ ਚਾਹੁੰਦੀ ਹੈ ਉਹਨੂੰ ਚੁਣ ਲੇ, ਸਾਨੂੰ ਕੋਈ ਇਤਰਾਜ਼ ਨਹੀਂ। ਉਹ ਵੀ ਖੜੇ ਅਗਰ ਉਹਨੂੰ ਚੁਣਦੀ ਹੈ ਮੋਸਟ welcome, ਪਰ ਆਹ ਧੱਕਾ ਅਸੀਂ ਬਰਦਾਸ਼ਤ ਨਹੀਂ ਕਰਨਾ। ਅਸੀਂ ਬੇਨਤੀ ਵੀ ਕਰਦੇ ਹਾਂ ਤੇ ਚੁਣੌਤੀ ਵੀ ਦਿੰਦੇ ਹਾਂ। ਅਸੀਂ ਅਗਰ ਸਾਨੂੰ ਹੱਕ ਨਹੀਂ ਮਿਲਦਾ ਅਸੀਂ ਬਾਈਕਾਟ ਕਰ ਦਾਂਗੇ। ਆਹ ਸਾਡੇ ਪਿੰਡ ਦਾ ਇੱਕ ਮੁੰਡਾ ਹੈ ਜਿਹਦੇ ਕਾਗਜ਼ ਅਸੈਪਟ ਹੋ ਗਏ, ਪਰ ਇਹਦਾ ਇਹ ਕਹਿਣਾ ਵੀ ਜੇ ਮੇਰੇ ਪਿੰਡ ਦੇ ਵਿੱਚ ਇਲੈਕਸ਼ਨ ਨਹੀਂ ਹੁੰਦੀ ਇਹ ਅਸਤੀਫ ਇਹ ਆਪਣੇ ਕਾਗਜ਼ ਵਾਪਸ ਲੈ ਲਓ। ਅਸੀਂ ਭਾਗ ਹੀ ਨਹੀਂ ਲੈਣਾ ਫਿਰ ਚੋਣ ਪ੍ਰਕਿਰਿਆ 'ਚ, ਜਾਂ ਸਾਡੀ ਕੋਈ ਸੁਣਵਾਈ ਹੋਣੀ ਹੈਗੀ, ਜਾਂ ਸਾਨੂੰ ਪੂਰਾ ਇਨਸਾਫ ਦਿਆ।
ਖਾਲੀ ਇਸ ਚੋਣ ਪ੍ਰਕਿਰਿਆ ਤੋਂ ਇਹਨੇ ਭਾਗ ਲੈਣਾ ਕਿ ਜਿਹੜੇ ਹੋਰ ਚੋਣਾਂ ਵੀ ਆਉਣਗੀਆਂ ਉਹਨਾਂ
ਹੋਰਾਂ 'ਚ ਵੀ ਤਾਂ ਲਵਾਂਗੇ ਜੀ ਜੇ ਸਾਨੂੰ ਲੱਗੇਗਾ ਵੀ ਫ੍ਰੀ ਐਂਡ ਫੇਅਰ ਹੋ ਰਹੀਆਂ ਨੇ। ਜੇ ਅਸੀਂ ਕੁੱਟੇ ਖਾਣੀ ਆ, ਅਸੀਂ ਗੁੰਡਿਆਂ ਤੋਂ ਚਾਕੂ ਦੇਖ ਕਿਉਂ ਆਉਣਾ, ਫਿਰ ਅਸੀਂ ਕੀ ਕਰਨਾ? ਫਿਰ ਅਸੀਂ ਆਪਣੀ ਗ੍ਰਸਤੀ ਕਰਾਵਾਂਗੇ, ਬੈਠਾਂਗੇ। ਆਮ ਬੰਦਾ ਕਿੰਨਾ ਕੁ ਲੜ ਸਕਦਾ? ਇਹਦਾ ਸਰਕਾਰ ਦਾ ਫਰਜ਼ ਹੈ ਉਹਨੂੰ ਪ੍ਰੋਟੈਕਟ ਪ੍ਰੋਟੈਕਟ ਕਰਨਾ ਲੋਕਾਂ ਦੇ ਰਾਈਟਸ ਨੂੰ।
ਕੀ ਨਾਮ ਤੁਹਾਡਾ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਤੇ ਮੈਂ ਸਾਬਕਾ ਪੰਚ ਵੀ ਰਿਹਾ। ਅਸੀਂ ਪਿੰਡ ਚੌਰਾ ਹੀ ਹੈ ਜੀ।
ਪਿੰਡ ਕਿਹੜਾ ਜੀ?
ਤੇ ਅਸੀਂ ਅਸੀਂ ਇਹੀ ਚਾਹੁੰਦੇ ਹਾਂ ਵੀ ਜਿਹੜਾ ਇਹ ਧੱਕਾ ਹੋਇਆ ਵੀਡੀਓ ਦਫ਼ਤਰ ਵਿੱਚ ਗੁੰਡਾਗਰਦੀ ਪੂਰੀ ਸ਼ਰੇਆਮ ਕਰੀ ਹੈ ਇਹਨਾਂ ਨੇ। ਅਸੀਂ ਇਹ ਚਾਹੁੰਦੇ ਹਾਂ ਵੀ ਜੇ ਇਲੈਕਸ਼ਨ ਕਰਾਉਣੀ ਆ ਤਾਂ ਪੂਰੇ ਹੀ ਕਾਇਦੇ ਕਾਨੂੰਨ 'ਚ ਹੋਣੀ ਚਾਹੀਦੀ ਆ, ਸਾਰਿਆਂ ਨੂੰ ਅਧਿਕਾਰ ਦੇਣਾ ਚਾਹੀਦਾ। ਕਈ ਬੰਦੇ ਦੇ ਇਹਨਾਂ ਨੇ ਫਾਰਮ ਮੌਕੇ 'ਤੇ ਪਾੜ ਦਿੱਤੇ ਤੇ ਕਈਆਂ 'ਤੇ ਆਬਜੈਕਸ਼ਨ ਲਾਤੀ, ਔਰ ਆਬਜੈਕਸ਼ਨਾਂ ਵੀ ਇਹੋ ਜਿਹੀਆਂ ਨਜਾਇਜ਼ ਲਗਾਈਆਂ ਨੇ। ਮੇਰੇ ਕੋਲ ਇੱਕ ਰਸੀਦ ਆ, ਮੈਂ ਸ਼ੋਅ ਵੀ ਕਰ ਸਕਦਾ, ਜਿਹਦੇ ਤੇ ਉਹਨਾਂ ਨੇ ਫਾਰਮ ਭਰਿਆ ਸਰਪੰਚੀ ਦਾ, ਉਹ ਥੋਪਿਆ ਗਿਆ ਜੀ। ਇਹ ਇੰਨੀ ਜਨਤਾ ਤੁਸੀਂ ਗਵਾਹ ਹੈ ਇਸ ਇਸ ਚੀਜ਼ ਦੀ ਕਿ ਉਹਦੇ ਹੱਕ 'ਚ ਨਹੀਂ ਕੋਈ ਵੀ। ਅਸੀਂ ਵੀ ਉਹਦਾ ਵਿਰੋਧ ਕਰਦੇ ਹਾਂ ਕਿਉਂਕਿ ਉਹ ਗੁੰਡਾਗਰਦੀ ਨਾਲ ਸਰਪੰਚ ਬਣ ਰਿਹਾ। ਅਸੀਂ ਚਾਹੁੰਦੇ ਹਾਂ ਵੀ ਸਹਿਮਤੀ ਨਾਲ ਪਿੰਡ ਦੇ ਵਿੱਚ ਸਰਪੰਚ ਚੁਣਿਆ ਜਾਵੇ, ਭਾਵੇਂ ਇਲੈਕਸ਼ਨਾਂ ਹੋਣ ਭਾਵੇਂ ਸਰਬਸੰਮਤੀ ਹੋਵੇ, ਪਰ ਇਹ ਇੱਦਾਂ ਗੁੰਡਾਗਰਦੀ ਨਾਲ ਸਾਨੂੰ ਕੋਈ ਮਨਜ਼ੂਰ ਨਹੀਂ। ਇਹ ਮੈਂ ਤੁਹਾਨੂੰ ਦੱਸ ਰਿਹਾ ਵੀ ਅਸੈ ਕੋਈ ਵੀ ਨਹੀਂ ਕਰ ਰਿਹਾ ਪਿੰਡ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਇਕੱਠ ਤੋਂ ਪਤਾ ਲੱਗ ਰਿਹਾ ਵੀ ਕੋਈ ਵੀ ਬੰਦਾ ਉਹਨੂੰ ਇਹ ਚੀਜ਼ ਨੂੰ ਅਸੈਪਟ ਨਹੀਂ ਕਰ ਰਿਹਾ। ਇਹ ਸ਼ਰੇਆਮ ਗੁੰਡਾਗਰਦੀ ਹੋਈ ਆ, ਅਸੀਂ ਇਹਦੀ ਨਿਖੇਧੀ ਕਰਦੇ ਹਾਂ ਤੇ ਅਸੀਂ ਚਾਹੁੰਦੇ ਹਾਂ ਵੀ ਸਰਕਾਰ ਨੂੰ ਇਹੀ ਬੇਨਤੀ ਹੈ, ਜੇਕਰ ਉਹਨਾਂ ਨੂੰ ਥੋੜ੍ਹਾ ਬਹੁਤਾ ਵੀ ਇਹ ਚੀਜ਼ ਦਾ ਅਹਿਸਾਸ ਹੈ ਤਾਂ ਉਹ ਪੂਰੀ ਪ੍ਰਕਿਰਿਆ ਨਾਲ ਸਰ ਪਿਆਰ ਨਾਲ ਪਿਆਰ ਮੁਹੱਬਤ ਨਾਲ ਪਿੰਡ ਦੇ ਵਿੱਚ ਇਲੈਕਸ਼ਨ ਕਰਾਈ ਜਾਵੇ ਤੇ ਜਿਹੜੇ ਬੰਦਿਆਂ ਦੇ ਫਾਰਮ ਪਾੜੇ ਗਏ ਆ ਉਹਨਾਂ ਨੂੰ ਦੁਬਾਰਾ ਮੌਕਾ ਦਿਆ ਜਾਵੇ ਤਾਂ ਕਿ ਉਹ ਆਪਣੇ ਫਾਰਮ ਭਰ ਸਕਣ।
ਆਹ ਦੇਖੋ ਜੀ, ਇਹਦੇ ਧੱਕਾ ਹੋਰ ਆ।
ਹਾਂਜੀ, ਮੈਂ ਮੈਂ ਗੁਰਚਰਨ ਸਿੰਘ ਆ ਜੀ। ਮੈਂ ਪਹਿਲੀ ਦਫਾ ਖੜਾ ਹੋਇਆ ਜੀ। ਮੇਰੇ ਕਾਗਜ਼ ਭਰੇ ਹੋਏ ਆ, ਮੇਰੇ ਇਹਨਾਂ ਨੇ ਮੁੰਡਿਆਂ ਨੇ, ਗੁੰਡਿਆਂ ਨੇ ਨਾ ਗੁੰਡਿਆਂ ਨੇ ਪ- ਪਾੜ ਦੇ ਕੇ ਮੇਰੇ ਸਾਹਮਣੇ ਪਾੜੇ ਹੈਗੇ ਗਾ। ਅਸੀਂ ਕਹਿੰਦੇ ਸਾ- ਦੁਬਾਰਾ ਮੇਰੇ ਕਾਗਜ਼ ਭਰੇ ਜਾਣ, ਦੁਬਾਰਾ ਫਿਰ ਇਲੈਕਸ਼ਨ ਕੀਤਾ ਜਾਵੇ।
ਅਸੀਂ ਇਹ ਸਰਪੰਚ ਨੂੰ ਕਿਸੇ ਨੂੰ ਨਹੀਂ ਮੰਨਦੇ ਆ ਜੀ।
ਅੱਜ ਇੰਨੀ ਵੱਡੀ ਮੀਟਿੰਗ ਕੀਤੀ ਦਾ ਕਾਰਨ?
ਇਸੇ ਕਰਕੇ ਕਾਰਨ ਹੋਏ ਜੀ, ਜਿਹੜੇ ਕਾਗਜ਼ ਪਾੜੇ ਗਏ ਉਸੇ ਬਾਅਦ ਮੀਟਿੰਗ ਖੜੀ ਕੀਤੀ ਹੈ ਜੀ ਦੁਬਾਰਾ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਦੁਬਾਰਾ ਵੋਟਾਂ ਪਾਈਆਂ ਜਾਣ ਜੀ, ਦੁਬਾਰਾ ਕਾਗਜ਼ ਭਰੇ ਜਾਣ।
ਜੇ ਨਹੀਂ ਭਰਿਆ
ਫਿਰ ਨਹੀਂ ਮੈਂ ਕਰਾਇਆ, ਅਸੀਂ ਉਸ ਸਰਪੰਚ ਨੂੰ ਮੰਨਦੇ ਨਹੀਂ ਹੈਗੇ ਫਿਰ ਬਿਲਕੁਲ ਵੀ। ਇਲੈਕਸ਼ਨ ਨੂੰ ਦੁਬਾਰਾ।
ਜੀ ਸਰ, ਸਤਿ ਸ੍ਰੀ ਅਕਾਲ ਜੀ। ਪਿੰਡ ਚੌਰਾ, ਭੁਪਿੰਦਰ ਕੌਰ ਜੀ। ਦੇਖੋ, ਸਾਡੇ ਨਾਲ ਧੱਕਾਸ਼ਾਹੀ ਬਹੁਤ ਹੋਈ ਆ, ਸਾਡੀਆਂ ਫਾਈਲਾਂ ਪਾੜੀਆਂ, ਸਾਡੇ ਨਾਲ ਕੁੱਟ ਕਟਾਈਆ ਹੋਇਆ ਜੀ। ਸਾਨੂੰ ਦਫ਼ਤਰ ਦੇ ਅੰਦਰ ਨਹੀਂ ਵੜਨ ਦਿੱਤਾ ਹੈਗਾ, ਸਾਡੀਆਂ ਫਾਈਲਾਂ ਜਮ੍ਹਾਂ ਨਹੀਂ ਹੋਣ ਦਿੱਤੇ ਤੇ ਗੁੰਡਾਗਰਦੀ ਬਹੁਤ ਚੱਲੀ ਆ ਜੀ। ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ ਜੀ। ਪਰ ਮੇਰੀ ਗੱਲ ਸੁਣ ਲਓ ਜੀ, ਬਹੁਤ ਧੱਕਾ ਹੋਇਆ ਸਾਡੇ ਨਾਲ, ਬਹੁਤ ਧੱਕਾ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਆ ਜੀ, ਨਹੀਂ ਤਾਂ ਵੋਟਾਂ ਕੈਂਸਲ ਹੋਣੀਆਂ ਚਾਹੀਦੀਆਂ ਨੇ, ਨਹੀਂ ਜੀ ਜਿਹੜੇ ਸਾਰੇ ਨੰਬੇ ਨਵੇਂ ਮੈਂਬਰ ਖੜਵਾਏ ਨੇ ਉਹਨਾਂ ਨੂੰ ਵੋਟਾਂ ਪੈਣੀਆਂ ਚਾਹੀਦੀਆਂ ਨੇ। ਅਸੀਂ ਉਹ ਬੰਦੇ ਨੂੰ ਨਹੀਂ ਖੜਨ ਦਿੰਦੇ ਹੈਗੇ। ਅਸੀਂ ਇਕੱਠੇ ਹੀ ਕਰਿਆ ਜੀ, ਸਾਨੂੰ ਵੋਟਾਂ ਦਾ ਮਿਲਣਾ ਚਾਹੀਦਾ ਹੈ। ਹਾਂ, ਹੱਕ ਮਿਲਣਾ ਚਾਹੀਦਾ ਸਾਨੂੰ ਦੁਬਾਰੇ।